ਹਾਂਜੀ, ਪਿੰਡ jhunir, ਜ਼ਿਲ੍ਹਾ ਮਾਨਸਾ ਵਿਖੇ ਨਿਊ ਹਾਲੈਂਡ ਵਾਲਿਆਂ ਦਾ ਸ਼ੋਅਰੂਮ ਖੁੱਲ੍ਹਿਆ ਜੀ ਨਵਾਂ, ਸਰਸਾ ਰੋਡ ਦੇ ਉੱਤੇ। ਦੇਖੋ ਜੀ, ਸੁਪਰ ਸੀਡਰ ਵੀ ਨੇ ਇੱਥੇ ਤੇ ਨਿਊ ਹਾਲੈਂਡ tracktor ਛਪੰਜਾ ਵੀਹ ਖੜ੍ਹਾ, ਛੱਤੀ ਤੀਹ, ਸਾਰੇ ਹੀ ਨਿਊ ਹਾਲੈਂਡ tracktor ਨੇ ਇੱਥੇ। ਤੇ ਆਹ ਬਾਈਆਂ ਦਾ ਨੰਬਰ ਆ ਤੇ ਸਕਰੀਨ ਤੇ ਵੀ ਬਾਈਆਂ ਦਾ ਨੰਬਰ ਚਲਾ ਦਿੰਦੇ ਆ। ਤੇ ਜੇ ਕਿਸੇ ਨੇ tracktor ਲੈਣਾ ਤਾਂ ਬਾਈਆਂ ਨਾਲ ਸੰਪਰਕ ਕਰ ਲਓ, ਬਹੁਤ ਹੀ ਨਰਮ ਬੰਦੇ ਨੇਗੇ। ਤੇ ਆਹ ਦੇਖੋ, ਹੁਣ tracktor ਆਏ ਨੇ ਇਹਨਾਂ ਕੋਲੇ, ਬਾਈਆਂ ਕੋਲੇ। tracktor ਆਉਂਦੇ ਰਹਿੰਦੇ ਨੇ, ਵਿਕਦੇ ਰਹਿੰਦੇ ਨੇ ਨਾਲ ਦੀ ਨਾਲ। ਤੇ ਹੁਣ ਆਪਾਂ ਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ, ਖਾਸ ਕਰਕੇ ਜਿਹੜੇ jhunir ਦੇ ਨੇੜੇ ਤੇੜੇ ਪਿੰਡ ਪੈਂਦੇ ਨੇਗੇ, ਤਾਂ ਉਹਨਾਂ ਵਾਸਤੇ ਬਹੁਤ ਹੀ ਵਧੀਆ ਇੱਕ ਉਪਰਾਲਾ ਹੋਇਆ ਹੈਗਾ। ਆਹ ਦੇਖੋ ਕਿੰਨੇ tracktor ਖੜ੍ਹੇ ਨੇਗੇ ਤੇ ਨਵੇਂ ਹੋਰ ਆਈ ਜਾਂਦੇ ਨੇ ਤੇ ਜਿਹੜੇ ਆ ਜਾਂਦੇ ਉਹ ਵਿਕੀ ਜਾਂਦੇ ਨਾਲ ਦੀ ਨਾਲ। ਤਾਂ ਜੇ ਕਿਸੇ ਨੇ ਲੈਣਾ ਨਿਊ ਹਾਲੈਂਡ tracktor ਤਾਂ ਬਾਈਆਂ ਨਾਲ ਸੰਪਰਕ ਕਰ ਲਓ ਜੀ। ਦੇਖੋ ਜੀ, ਅੰਦਰੋਂ ਵੀ ਦਿਖਾਉਣੇ ਆ ਆਪਾਂ ਦਫ਼ਤਰ ਬਾਈਆਂ ਦਾ। ਬਹੁਤ ਖੁੱਲ੍ਹੇ ਥਾਂ ਦੇ ਵਿੱਚ ਬਣਿਆ ਹੋਇਆ ਇਹ ਸ਼ੋਰੂਮ ਇਹਨਾਂ ਦਾ। ਦੇਖੋ ਵੀ ਆਹ ਬਾਈਆਂ ਦਾ ਦਫ਼ਤਰ ਆ ਗਿਆ ਤੇ ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਫੋਨ 'ਤੇ ਵੀ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਦੇਖੋ ਵੀ tracktor ਹੀ tracktor ਕਰਤੇ ਬਾਈਆਂ ਨੇ jhunir ਦੇ ਵਿੱਚ। ਦੇਖੋ ਵੀ ਛਪੰਜਾ ਵੀਹ, ਛੱਤੀ ਤੀਹ, ਫੋਰ ਬਾਈ ਫੋਰ, ਸਾਰੇ ਤਰ੍ਹਾਂ ਦੇ ਨਿਊ ਹਾਲੈਂਡ ਮਿਲ ਜਾਣਗੇ। ਦੇਖੋ, ਵਧੀਆ ਖੁੱਲ੍ਹਾ ਥਾਂ ਗਾ, ਇੱਧਰ ਬੈਕ ਸਾਈਡ ਆ ਗਿਆ। ਦੇਖੋ ਵੀ ਬਹੁਤ ਹੀ ਵਧੀਆ ਉਪਰਾਲਾ ਕਰਿਆ jhunir ਦੇ ਨੇੜੇ ਦੇ ਪਿੰਡਾਂ ਵਾਸਤੇ, ਕਿਉਂ ਵਿਕਰੀ ਵੀ ਬਹੁਤ ਹੈਗੀ ਨਿਊ ਹਾਲੈਂਡ ਦੀ। ਨਿਊ ਹਾਲੈਂਡ tracktor ਬਹੁਤ ਵਧੀਆ ਨੇ, ਤਾਂ ਕਰਕੇ ਹੁਣ ਆਪਾਂ ਨੂੰ ਦੂਰ ਜਾਣ ਦੀ ਵੀ ਲੋੜ ਨਹੀਂ ਕਿਤੇ। ਦੇਖੋ ਵੀ ਬਾਕੀ ਜਿਹਨੇ ਵੀ ਲੈਣਾ ਬਾਈਆਂ ਨਾਲ ਇੱਕ ਵਾਰੀ ਫੋਨ 'ਤੇ ਸੰਪਰਕ ਜ਼ਰੂਰ ਕਰ ਲਓ। ਤੁਸੀਂ ਆਪ ਹੀ ਮੰਨ ਜਾਓਗੇ ਬਾਈਆਂ ਦਾ ਗੱਲ ਕਰਨ ਦਾ ਢੰਗ ਦੇਖ ਕੇ, ਤੇ ਗੱਲ ਵੀ ਬਾਈ ਪੂਰੀ ਵਧੀਆ ਸੁਣਦੇ ਆ, ਇਹੋ ਜਿਹੀ ਗੱਲ ਨਹੀਂ। ਹਰੇਕ ਗੱਲ ਦਾ ਤੁਹਾਡਾ ਜਵਾਬ ਮਿਲੂਗਾ ਫੋਨ 'ਤੇ, ਹੈ ਨਾ, ਜੇ ਕੁਛ ਪੁੱਛਣਾ ਹੈਗਾ ਕਿਸੇ ਵੀ tracktor ਬਾਰੇ, ਨਿਊ ਹਾਲੈਂਡ ਬਾਰੇ। ਦੇਖੋ ਵੀ ਹੁਣ ਅੱਗੇ tracktor ਵੀ ਲਾਉਣਗੇ, ਆਪਾਂ ਉਹ ਵੀ ਦਿਖਾਵਾਂਗੇ ਵੀ ਕਿਵੇਂ ਲਾਉਂਦੇ ਨੇ tracktor ਘੋੜਿਆਂ ਦੇ ਉੱਤੋਂ।
ਦੇਖੋ ਜੀ, ਆਹ ਹੁਣ tracktor ਲਾਉਣ ਲੱਗੇ ਨੇ ਬਾਈ। ਦੇਖੋ ਵੀ ਕਿੱਡੀ ਘੈਂਟ ਗੱਲਬਾਤ ਬਣਾਤੀ jhunir ਦੇ ਵਿੱਚ। ਤਿੰਨੇ tracktor ਇਹ ਲਾਉਣਗੇ, ਵੈਸੇ ਆਉਂਦੇ ਹੀ ਰਹਿੰਦੇ ਇਹਨਾਂ ਕੋਲੇ ਬਾਈਆਂ ਕੋਲ ਤਾਂ, ਕਿਉਂਕਿ jhunir ਦੇ ਨੇੜੇ ਤੇੜੇ ਬਾਈਆਂ ਦੀ ਵਧੀਆ ਇੱਕ ਇਮੇਜ ਬਣੀ ਹੋਈ ਹੈ, ਕਿਉਂਕਿ ਵਧੀਆ ਬੰਦੇ ਨੇ, ਕਿਤੇ ਗੱਲਬਾਤ ਵਧੀਆ ਸੁਣਦੇ ਨੇ। ਦੇਖੋ ਵੀ ਚਾਰ tracktor ਖੜ੍ਹੇ ਨੇ ਹਲੇ, ਹੁਣ ਅਸੀਂ ਉੱਪਰੋਂ ਦਿਖਾ ਰਹੇ ਹੈਗੇ। ਇਹ ਸਰਸਾ ਰੋਡ 'ਤੇ ਹੈ ਜੀ। jhunir ਤੋਂ ਜਦੋਂ ਆਪਾਂ ਸਰਸੇ ਨੂੰ ਜਾਂਦੇ ਹਾਂ ਤਾਂ ਉੱਥੇ jhunir ਦੇ ਵਿੱਚ ਹੀ ਹੈ ਇਹ ਲੋਕੇਸ਼ਨ। ਬਾਕੀ ਦੇਖ ਹੀ ਲਓ ਜੀ ਤੁਸੀਂ video ਦੇ ਵਿੱਚ। ਦੇਖੋ ਜੀ ਕਿੱਡੀ ਘੈਂਟ ਗੱਲਬਾਤ ਬਣਾਈ ਪਈ ਹੈ। ਹੁਣ ਦੂਜਾ tracktor ਲਾਉਣਗੇ ਬਾਈ, ਦੂਜਾ tracktor ਲਾ ਰਹੇ ਨੇ। ਦੇਖੋ ਬਾਈ, ਇਹ ਵੀ ਤਜਰਬਾ ਹੀ ਹੁੰਦਾ ਹੈ ਇੱਕ tracktor ਲਾਉਣ ਦਾ ਵੀ, ਜਿਵੇਂ ਆਪਾਂ ਕਹਿ ਦਈਏ ਵੀ ਝਿਰੀ 'ਤੇ tracktor ਚਲਾਉਂਦੇ ਆ ਹੈ ਨਾ, ਬਸ ਰੋਜ਼ ਵਾਲਾ ਬਣ ਜਾਂਦਾ ਹੈਗਾ। ਨਵੇਂ ਬੰਦੇ ਨੂੰ ਥੋੜ੍ਹਾ ਜਿਹਾ ਡਰ ਜ਼ਰੂਰ ਲੱਗਦਾ ਕਹਿੰਦੇ, ਬਸ ਜਿਵੇਂ ਜਿਵੇਂ ਬੰਦੇ ਦਾ ਤਜਰਬੇ ਵਧੀ ਜਾਂਦੇ ਨੇ। ਕਈ ਵਾਰੀ ਜਿਵੇਂ ਹੁਣ video 'ਚ ਦੇਖਿਆ tracktor ਤਿਲਕ ਜਾਂਦਾ ਹੈਗਾ, ਮਤਲਬ ਵੀ ਅਣਜਾਣ ਬੰਦਾ ਨਹੀਂ ਲਾ ਸਕਦਾ ਇਹਦੇ ਤੋਂ, ਥੋੜ੍ਹਾ ਜਿਹਾ ਔਖਾ ਕੰਮ ਹੈ। ਆਹ ਬਾਈ ਦਾ ਤਜਰਬਾ ਬਹੁਤ ਹੋ ਰਿਹਾ ਹੈਗਾ। ਦੇਖੋ ਵੀ ਹੁਣ ਇਹ tracktor ਵੀ ਲਾ ਰਹੇ ਨੇਗੇ। ਚਲੋ ਵੀ ਜਿਵੇਂ ਆਪਾਂ ਝਿਰੀ ਦੇ ਉੱਤੇ ਰੈਂਪ ਧਰਦੇ ਹੁੰਦੇ ਹਾਂ ਆਹ ਆਪਣੇ ਗਾਡਰ ਲਵਾ ਕੇ, ਉਹੀ ਚੀਜ਼ ਹੈਗੀ, ਉਹ ਸਿਸਟਮ ਉਹੀ ਹੈ, ਪਰ ਉੱਥੇ ਸਿੱਧਾ ਚੱਲਦਾ ਹੁੰਦਾ, ਉੱਥੇ ਇੰਨੀ ਦਿੱਕਤ ਨਹੀਂ ਆਉਂਦੀ। ਇੱਥੇ ਇੱਕ ਲਖਤ ਮਤਲਬ ਥੱਲੇ ਉਤਰਦਾ tracktor, ਉਦੋਂ ਥੋੜ੍ਹਾ ਜਿਹਾ ਕਈ ਵਾਰੀ ਤਿਲਕ ਜਾਂਦਾ ਟਾਇਰ, ਇੱਕ ਸਾਈਡ 'ਤੇ ਵਗ ਜਾਂਦਾ ਹੈਗਾ, ਤਾਂ ਕਰਕੇ ਇਹਦਾ ਤਜਰਬਾ ਥੋੜ੍ਹਾ ਜਿਹਾ ਵੱਧ ਚਾਹੀਦਾ ਉਦੋਂ।
ਦੇਖੋ ਬਈ, ਤੇ ਕਰ ਦਿਓ ਬਈ ਵੀਡੀਓ ਅੱਗੇ ਸ਼ੇਅਰ ਹਨਾ, ਵੀ jhunir ਦੇ ਨੇੜੇ ਤੇੜੇ ਵਾਲੇ ਪਿੰਡਾਂ ਨੂੰ ਪਤਾ ਲੱਗ ਜੇ ਹਨਾ ਵੀ ਨਿਊ ਹਾਲੈਂਡ ਵਾਲਿਆਂ ਦਾ ਸ਼ੋਰੂਮ jhunir 'ਚ ਹੀ ਆ ਗਿਆ ਹਨਾ। ਬਾਕੀ ਜੇ ਕਿਸੇ ਨੇ ਲੈਣਾ ਟਰੈਕਟਰ ਤਾਂ ਬਾਈ ਨਾਲ ਸੰਪਰਕ ਜ਼ਰੂਰ।